ਇੱਕ ਮੁਕਤਮਾ ਨੰਬਰ 45 15 325 ਰਿਟਨ ਨੂੰ ਇੱਕ ਦਰਜ ਹੋਇਆ ਸੀ ਜਿੰਦੇ ਵਿੱਚ ਇੱਕ ਟਿੱਕਾ ਸਾਹਿਬ ਜੋ ਹੈ ਨਿਵਾਸੀ ਫਰੀਕੋੜ ਰਹਿਣ ਵਾਲਾ ਸੀ ਇਹ ਪਟਵਾਰੀ ਰੈਵਨਿਊ ਡਿਪਾਰਟਮੈਂਟ ਵਿੱਚ ਕੰਮ ਕਰਦਾ ਇਹ ਫਰੋਈਪੋਰਟ ਤੋਂ ਫਰੀਕੋੜ ਨੂੰ ਆ ਰਿਹਾ ਜਦੋਂ ਇਹ ਢਾੜੀ ਵਾਲਾ ਪੁਲ ਸਾਡੇ ਗੋਲਿਆਲਦ ਕੋਲ ਪਿੰਡ ਢਾੜੀ ਵਾਲੇ ਕੋਲ ਪਹੁੰਚਿਆ ਦਾ ਵਿੱਚੋਂ ਤਿੰਨ ਇੱਕ ਮੋਟਰਸਾਈਕਲ ਤੇ ਤਿੰਨ ਲੜਕੇ ਬੈਠੇ ਹੋਏ ਸੀ ਜਿਨ੍ਹਾਂ ਨੇ ਇਹਨੂੰ ਅੱਗੇ ਮੋਟਰਸਾਈਕਲ ਲਾ ਕੇ ਆਪਦਾ ਅੱਗੇ ਮੋਟਰਸਾਈਕਲ ਲਾ ਕੇ ਇਹਨੂੰ ਰੰਗ ਲਿਆ ਤੇ ਇਹ ਉਹਨਾਂ ਕੋ ਦੋ ਕਾਪੇ ਸੀ ਤੇ ਉਸ ਕਰਕੇ ਜਿਹੜਾ ਆਮ ਜਿਹੜਾ ਹੁੰਦਾ ਡਰ ਜਾਂਦਾ ਤੇ ਉਹ ਡਰ ਦੇ ਮਾਰੇ ਉਹ ਤੋਂ ਮੌਕੇ ਤੋਂ ਪਟਵਾਰੀ ਮੋਟਰਸਾਈਕਲ ਛੱਡ ਕੇ ਭੱਜ ਗਿਆ ਕਿ ਮੇਰਾ ਕੋਈ ਜਾਨੀ ਨੁਕਸਾਨਾ ਕਰ ਦੇਣਾ ਤੇ ਉਸ ਤੋਂ ਬਾਅਦ ਉਹਦਾ ਮੋਟਰਸਾਈਕਲ ਤੇ ਹੁੰਦੇ ਇੱਕ ਸਰਕਾਰੀ ਕਾਰਜ ਪੱਤਰ ਤੇ ਉਹਦਾ ਮੋਬਾਈਲ ਖੋ ਗਿਆ ਪੱਜ ਕੇ ਸੀ ਤੇ ਜਦੋਂ ਸਾਡੇ ਕੋਲ ਉਸੇ ਟਾਈਮ ਅਸੀਂ ਤੁਰੰਤ ਐਕਸ਼ਨ ਚਾਈ ਸਾਡੀ ਡਿਪਾਰਟਮੈਂਟ ਤੇ ਅਸੀਂ ਕੱਲ ਇਹਨਾਂ ਨੂੰ ਦੋਨਾਂ ਨੂੰ ਇੰਨਾ ਚ ਤਿੰਨ ਚ ਦੋ ਜਣੇ ਨੂੰ ਗ੍ਰਿਫਤਾਰ ਕਰ ਲਿਆ ਇੱਕ ਤਾਂ ਲਖਿੰਦਰ ਸਿੰਘ ਤੇ ਇੱਕ ਨੀਲੂ ਜਿਹੜਾ ਨੀਲੂ ਉਹ ਸਾਈਆਂ ਦਾ ਲਖਿੰਦਰ ਸਿੰਘ ਪਿੰਡ ਝਾੜੀ ਵਾਲੇ ਦਾ ਰਹਿਣ ਵਾਲਾ ਤੇ ਜਿਹੜਾ ਲਖਿੰਦਰ ਸਿੰਘ ਇਸ ਤੇ ਪਹਿਲਾਂ ਵੀ ਇੱਕ ਮਕਦਮਾ ਆ ਦਰਜ ਹੈਗਾ ਤੇ ਜਦੋਂ ਇਹਨਾਂ ਨੂੰ ਅਸੀਂ ਚੇਜ ਕੀਤਾ ਸਾਡੇ ਚੌਕੀ ਇੰਚਾਰਜ ਨੇ ਤੇ ਇਹਨਾਂ ਭੱਜਣ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਦੇ ਦੌਰਾਨ ਇਹਦਾ ਜਿਹੜੀ ਲੱਤ ਤੇ ਫ੍ਰੈਕਚਰ ਵੀ ਆਇਆ ਇਹ ਸਰ ਹੋਰ ਵੀ ਕੁਝ ਲੱਗੋ ਕਿ ਕੀ ਅੰਦਰ ਹਾਂ ਇਹ ਸਾਡੇ ਕੋਲ ਜਿਹੜਾ ਟੀਮ ਜਿਹੜਾ ਰਾਹਗੀਰਾ ਤੋਂ ਜਿਹੜੇ ਮੋਬਾਈਲ ਨਾਲ ਮੋਬਾਈਲ ਖੋਣੇ ਮੰਨੇ ਨੇ ਵੀ ਜਦੋਂ ਕਿਤੇ ਇਹਨਾਂ ਨੂੰ ਸ਼ਾਮ ਦੇ ਟਾਈਮ ਜਦੋਂ ਦਿਨ ਡੁੱਬਦਾ ਤਾਂ ਉਸ ਤੋਂ ਮੋਬਾਈਲ ਖੋਲ ਗਏ ਕਿਉਂਕਿ ਇਹ ਨਸ਼ੇ ਦੀ ਪੂਰਤੀ ਕਰਕੇ ਕਿਉਂਕਿ ਜਿਹੜਾ ਇਹਨਾਂ ਚੋਂ ਜਿਹੜਾ ਕੋਈ ਤੁਸੀਂ ਕਾਫੀ ਨਸ਼ਾ ਅਡਿਕਟਡ ਸਰ ਕਿਨਾਂ ਤੋਂ ਉਹ ਯੋ ਇਹ ਆਪਣੇ ਪਟਵਾਰੀ ਨੇ ਰੈਵਨਿਊ ਡਿਪਾਰਟਮੈਂਟ ਚ ਲੱਗੇ ਹੋਏ ਸੀ ਸਰ ਇਹਨਾਂ ਨੂੰ ਕੋਲ ਹਥਿਆਰ ਵਗੈਰਾ ਵੀ ਬ੍ਰਾਮ ਹਾਂ ਇਹਨਾਂ ਨੂੰ ਛਾਲਪਤ ਹਥਿਆਰ ਵਾਪਸ ਕਾਪਾ ਮਿਲਿਆ ਸਾਡੇ ਤੋਂ ਜਿਹੜਾ ਇਹਨਾਂ ਮੌਕੇ ਤੋਂ ਉਹਦੇ ਵਰਤਿਆ ਸੀ ਤੇ ਜਿਹੜਾ ਇਹਨਾਂ ਮੋਰਚੇ ਖੋਇਆ ਸੀ ਉਹ ਵੀ ਸਾਨੂੰ ਬਰਾਮਦ ਹੋ ਗਿਆ ਤੇ ਅਜੇ ਆਕਨਨ ਅਸੀਂ ਮਾਨ ਲੋਗਾ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਇਸ ਤੇ ਅਸੀਂ ਰਿਮਾਨਡ ਲੈ ਕੇ ਫੋੜ ਵੀ ਇਹਨਾਂ ਦੀ ਦੰਗਾਈਆਂ ਪੁੱਛਿਸ਼ ਕਰਾਂਗੇ ਵੀ ਇਹਨਾਂ ਨੇ ਹੋਰ ਕਿਹੜੀਆਂ ਕਿਹੜੀਆਂ ਵਾਅਦਤਾਂ ਅੰਜਾਮ ਦਿੱਤਾ ਹੈ ਇਹਨਾਂ ਤੋਂ ਕੋਈ ਹੋਰ ਕਰਦੇ ਤਾਂ ਨਹੀਂ ਪਰ ਉਹ ਹੁਣ ਅਸੀਂ ਇਹਦੇ ਤੇ ਆ ਰਿਮਾਨਡ ਦੌਰਾਨ ਪੁੱਛਾਂਗੇ ਵੀ ਇਹਨਾਂ ਕੀ ਹੋਰ ਜ਼ਿਲ੍ਹੇ ਦੇ ਫਰੋਇ ਕਿਉਂਕਿ ਇਹ ਇੱਕ ਇਹਨਾਂ ਚ ਫਰੋਇ ਪਾ ਰਹੇ ਨੇ ਵਾਲਾ ਹੈ ਤੇ ਹੋ ਸਕਦਾ ਵੀ ਅਦੀ ਪੁੱਛ ਕੇ ਕੋਈ ਨਾ ਕੋਈ ਸਾਹਮਣੇ ਆਏ ਕਿ